ਅੱਜ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਆਜ਼ਾਦ ਅਤੇ ਭਾਈ ਹਰਦੀਪ ਸਿੰਘ ਨਿੱਜਰ ਦਾ ਪਹਿਲਾ ਸ਼ਹੀਦੀ ਸਮਾਗਮ ਗੁਰਦੁਆਰਾ ਬਾਬਾ ਅਟਲ ਰਾਏ ਵਿਖੇ ਮਨਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੌਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਸਮੂਹ ਸਿੱਖ ਜਥੇਬੰਦੀਆਂ ਤੇ ਮੈਂਬਰ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਨੇ ਕਿਹਾ ਕਿ ਇਹਨਾਂ ਸ਼ਹੀਦਾਂ ਦਾ ਵਿਦੇਸ਼ਾਂ ਦੀ ਧਰਤੀ ਭਾਰਤ ਦੀ ਹਕੂਮਤ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਭਗਵੰਤ ਸਿੰਘ ਸਿਆਲਕਾ ਨੇ ਕਿਹਾ ਕਿ ਸਰਕਾਰ ਦੇ ਲਈ ਇਹ ਕਤਲ ਨੇ, ਪਰ ਸਾਡੇ ਲਈ ਇਹ ਸ਼ਹੀਦੀਆਂ ਨੇ, ਜਿਸ ਦੇ ਚੱਲਦੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਅੱਜ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਇਹਨਾਂ ਸ਼ਹੀਦਾਂ ਦੀ ਯਾਦ 'ਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸੋ ਦੱਸ ਦਈਏ ਕਿ ਇਸ ਮੌਕੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਨੂੰ ਨਾ ਕਿਸੇ ਵਕੀਲ ਦੀ ਤੇ ਨਾ ਕਿਸੇ ਦਲੀਲ ਦੀ ਲੋੜ ਹੈ, ਅਸੀਂ ਆਪਣੀ ਫਾਈਲ ਉਸ ਵਾਹਿਗੁਰੂ ਅੱਗੇ ਚ ਲਗਾਈ ਹੈ ਜਿਸ ਨੇ ਅੱਧੇ ਲੋਕਾਂ ਨੂੰ ਨੰਗਾ ਕਰ ਦਿੱਤਾ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਵੀ ਤੁਹਾਡੇ ਸਾਹਮਣੇ ਉਜਾਗਰ ਹੋਣਗੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਬਕਾ ਸਾਂਸਦ ਸਿਮਰਨਜੀਤ ਮਾਨ ਨੇ ਕਿਹਾ ਕਿ ਸੱਤ ਕਾਂਗਰਸੀ ਸੰਸਦ ਨੂੰ ਪੰਜਾਬ ਚੋਂ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ ਗਿਆ ਹੈ, ਉਹੀ ਕਾਂਗਰਸ ਪਾਰਟੀ ਹੈ ਜਿਸ ਨੇ ਸਾਡੇ ਦਰਬਾਰ ਸਾਹਿਬ ਤੇ ਹਮਲੇ ਕੀਤੇ, ਸਿੱਖ ਅਜੇ ਵੀ ਸਮਝ ਨਹੀਂ ਰਹੇ। ਉਹਨਾਂ ਕਿਹਾ ਕਿ ਸਿੱਖ ਕੌਮ ਆਪਣੀ ਪੀੜ੍ਹੀ ਥੱਲੇ ਆਪ ਝਾਤੀ ਮਾਰ ਲਵੇ ਕਿ ਉਹ ਆਜ਼ਾਦੀ ਚਾਹੁੰਦੀ ਹੈ, ਗੁਲਾਮੀ ਚਾਹੁੰਦੀ ਹੈ ਜਾਂ ਉਹ ਛਿੱਤਰਾਂ ਦੀ ਯਾਰ ਹੈ। ਉਹਨਾਂ ਕਿਹਾ ਕਿ ਅਮਨ ਤੇ ਸ਼ਾਂਤੀ ਨਾਲ ਖੜਾ ਹੋ ਕੇ ਹਿੰਦੂਤਵ ਦਾ ਮੁਕਾਬਲਾ ਕਰਨਾ ਹੈ ਜਾਂ ਨਹੀਂ ਕਰਨਾ ਹੈ।
ਵਾਹਿਗੁਰੂ ਜੀ ਕੀ ਫਤਿਹ।
ਉਹ ਵੀ ਇੱਕ ਦੋ ਮਿੰਟ ਵਾਸਤੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਬਣਾਉਣਗੇ।
ਅੱਜ ਸਾਰੀ ਕੌਮ ਸਿਰ ਜੋੜ ਕੇ ਭਾਈ ਅਵਤਾਰ ਸਿੰਘ ਜੀ ਖੰਡਾ, ਭਾਈ ਹਰਦੀਪ ਸਿੰਘ ਜੀ ਨਿੱਜਰ, ਜਿਨ੍ਹਾਂ ਦੇ ਕਤਲ ਭਾਰਤੀ ਹਕੂਮਤ ਵੱਲੋਂ ਵਿਦੇਸ਼ਾਂ ਦੀ ਧਰਤੀ ਤੇ ਕੀਤੇ ਗਏ ਨੇ, ਉਹਨਾਂ ਦੀ ਸਰਕਾਰ ਲਈ ਉਹ ਕਤਲ ਨੇ, ਪਰ ਸਾਡੇ ਲਈ ਉਹ ਸ਼ਹੀਦੀਆਂ ਨੇ।
ਔਰ ਸਰਦਾਰ ਗੱਜਣ ਸਿੰਘ ਜੀ, ਉਹਨਾਂ ਦਾ ਧੰਨਵਾਦ। ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦਾ ਧੰਨਵਾਦ। ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲੇ, ਉਹਨਾਂ ਦਾ ਧੰਨਵਾਦ। ਸੁਖਚੈਨ ਸਿੰਘ ਜੀ ਅਤਲਾ, ਉਹਨਾਂ ਦਾ ਧੰਨਵਾਦ। ਸਰਦਾਰ ਗੁਰਵਿੰਦਰ ਸਿੰਘ ਜੀ ਪੰਨੂ ਵਾਰਸ ਪੰਜਾਬ, ਉਹਨਾਂ ਦਾ ਧੰਨਵਾਦ।
ਉਹਨਾਂ ਦੀ ਸ਼ਹੀਦੀ ਦੇ ਸਮੇਂ ਅੱਜ ਸਮੁੱਚੇ ਰੂਪ ਵਿੱਚ ਸਾਰੀ ਕੌਮ, ਵੱਖ-ਵੱਖ ਜਥੇਬੰਦੀਆਂ ਬਾਬਾ ਅਟਲ ਰਾਏ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸਮੇਂ ਇਕੱਤਰ ਹੋਏ ਨੇ।
ਹੁਸਨਦੀਪ ਸਿੰਘ ਜੀ ਕੋਰ ਕਮੇਟੀ, ਉਹਨਾਂ ਦਾ ਧੰਨਵਾਦ। ਕੇਵਲ ਇੱਕ ਮਿੰਟ ਵਾਸਤੇ ਭਾਈ ਸਾਹਿਬ ਭਾਈ ਸੁਖਜੀਤ ਸਿੰਘ ਜੀ ਖੋਸਾ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਬਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਇਹ ਸ਼ਹੀਦਾਂ ਦੇ ਪਰਥਾਏ ਜਿਹੜਾ ਇਹ ਸਮਾਗਮ ਰੱਖਿਆ ਗਿਆ, ਇੱਕ ਚੀਜ਼ ਬੜੀ ਚੁਭਵੀਂ ਆ ਜਿਹੜੀ ਦੁੱਖ ਦਿੰਦੀ ਆ ਕਿ ਜਿੱਥੇ
ਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਰਸਨਾ ਪਵਿੱਤਰ ਕਰੀਏ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਲੋਕ ਸਾਡੇ ਚੋਂ ਸਿੱਖ ਧਰਮ ਦੇ ਵਿੱਚੋਂ ਕੁਝ ਕੇ ਜੀ ਬੀ ਨਾਲ ਰਲ ਗਏ, ਕੁਝ ਸੀ ਆਈ ਏ ਨਾਲ ਰਲ ਗਏ, ਪਰ ਜਦੋਂ ਸਾਡੇ ਆਪਸ ਦੀ ਟਕਰਾਉਂਦੇ ਨੇ, ਸਾਡੇ ਆਪਸ ਦੀ ਲੜਦੇ ਨੇ, ਸਾਡੇ ਆਪਸ ਦੀ ਇੱਕ ਦੂਸਰੇ ਨਾਲ ਨੁਕਸਾਨ ਕਰਦੇ ਨੇ, ਦੁੱਖ ਉਸ ਗੱਲ ਦਾ ਹੁੰਦਾ।
ਸਰਵਣ ਕੀਤਾ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ।
ਸ਼ਹੀਦੀ ਮਹਾਂਪੁਰਖਾਂ ਨੇ ਇਸ ਕਰਕੇ ਦਿੱਤੀ ਸੀ, ਉਸ ਵੇਲੇ ਬੜੇ ਵੱਡੇ ਲਾਲਚ ਸੀ ਕਿ ਤੁਸੀਂ ਉੱਥੇ ਆ ਜਾਓ, ਹਿੰਦੁਸਤਾਨ ਦੀ ਸਰਕਾਰ ਭੇਜਣਾ ਚਾਹੁੰਦੀ ਸੀ, ਅਗਲੀਆਂ ਸਰਕਾਰਾਂ ਝੱਲਦੀਆਂ ਸੀ, ਕੌਮ ਦੀ ਗੱਲ ਨਾ ਕਰੋ।
ਸਤਿਕਾਰਯੋਗ ਹਰਦੀਪ ਸਿੰਘ ਜੀ ਨਿੱਝਰ ਤੇ ਸਤਿਕਾਰਯੋਗ ਛੋਟਾ ਵੀਰ ਅਵਤਾਰ ਸਿੰਘ ਖੰਡਾ ਸਾਡੇ ਕੋਲੋਂ ਖੋਹ ਲੈ ਗਏ।
ਪਰ ਮਹਾਂਪੁਰਖਾਂ ਨੇ ਕੌਮ ਦੀ ਗੱਲ ਕੀਤੀ, ਉਹਨਾਂ ਨਾਲ ਸ਼ਹੀਦ ਹੋਏ ਸਿੰਘਾਂ ਨੇ ਕੌਮ ਦੀ ਗੱਲ ਕੀਤੀ।
ਇੱਕ ਤਾਂ ਹੁੰਦਾ ਨਾ ਵੀ ਸਾਹਮਣੇ ਲੜਾਈ ਚੱਲਦੀ ਆ ਤੇ ਰਣਤੱਤੇ ਦੇ ਵਿੱਚ
ਪਰ ਜਦੋਂ ਉਹਨਾਂ ਸ਼ਹੀਦੀਆਂ ਨੂੰ ਇੱਕ ਕਾਰੋਬਾਰ ਬਣਾ ਕੇ ਉਸ ਨਾਂ 'ਤੇ ਪੈਸੇ ਵੱਟੇ ਜਾ ਰਹੇ ਨੇ, ਬਿਜ਼ਨਸ ਕੀਤਾ ਜਾ ਰਿਹਾ, ਉਹ ਵੀ ਚੁੱਭਵਾਂ।
ਵਾਰ ਹੋਇਆ, ਤੇ ਜੰਗ ਮੈਦਾਨੇ ਜੰਗ ਵਿੱਚ ਸ਼ਹਾਦਤ ਹੋ ਗਈ ਧੋਖੇ ਦੇ ਨਾਲ।
ਹਾਲਾਂਕਿ ਕੌਮੀ ਮਰਜੀਵੜੇ ਜਿਹੜੇ ਉਹ ਸ਼ਹੀਦੀਆਂ ਦੇ ਰਹੇ ਨੇ, ਆਪਣੇ ਘਰ ਦੀ ਪ੍ਰਾਪਤੀ ਲਈ ਲਗਾਤਾਰ ਸੰਘਰਸ਼ ਜਾਰੀ ਨੇ।
ਨਿੱਜਰ ਸਾਹਿਬ ਦੇ ਜਿਹੜੇ ਟਰੂਡੋ ਸਰਕਾਰ ਨੇ ਆਇਡੈਂਟੀਫਾਈ ਕੀਤੇ ਆ ਲੋਕ, ਉਹਨਾਂ ਦੇ ਪਿੱਛੇ ਵੀ ਸਿੰਘ ਲੱਗਦਾ ਹੈ।
ਮੈਂ ਉਹਨਾਂ ਦੇ ਜਿਨ੍ਹਾਂ ਨੇ ਇਹ ਸੰਘਰਸ਼ ਜਾਰੀ ਰੱਖਿਆ, ਸ਼ਹੀਦੀਆਂ ਦੇ ਰਹੇ ਆ, ਉਸ ਸੰਘਰਸ਼ ਦੇ ਪਾਂਧੀਆਂ ਨੂੰ ਨਮਸਕਾਰ ਕਰਦਾ।
ਸੋਚਣਾ ਪਵੇਗਾ ਕਿ ਧਿਆਨ ਸਿੰਘ ਤੇ ਲਾਲ ਸਿੰਘ ਦੇ ਵਾਰਸ ਡੋਗਰੇ ਅੱਜ ਵੀ ਜੀਂਦੇ ਆ,
ਜਿਨ੍ਹਾਂ ਸ਼ਹੀਦੀਆਂ ਦੇਤੀਆਂ ਤੇ ਜਿਹੜੇ ਇਸ ਮਾਰਗ ਤੇ ਚੱਲ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਨਮਸਕਾਰ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪਛਾਣ ਹੋ ਚੁੱਕੀ ਹੈ।
ਬਾਬਾ ਅਟਲ ਜੀ ਵਿਖੇ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਇਹ ਸਿਧਾਂਤ ਬਖਸ਼ਿਸ਼ ਕੀਤਾ ਸੀ ਕਿ ਹਮੇਸ਼ਾ ਸੱਚ ਤੇ ਖੜੇ ਰਹਿਣਾ, ਤੇ ਸੱਚ ਕਈ ਵਾਰੀ ਔਖਾ ਵੀ ਹੁੰਦਾ। ਇਹ ਪਿਰਤ ਗੁਰੂ ਪੰਜਮ ਪਾਤਸ਼ਾਹ ਜੀ ਨੇ ਪਾਈ ਸੀ ਜਿਹੜੀ ਸ਼ਹੀਦਾਂ ਦੀ, ਅੱਜ ਨਿਰੰਤਰ ਇਸੇ ਤਰ੍ਹਾਂ ਚੱਲਦੀ ਆ। ਉਹ ਦੋ ਮਹਾਨ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦਾ ਕਿਉਂਕਿ ਬਰਸੀ ਸਾਲ ਦਾ ਸਾਲ ਇੱਕ ਸਾਲ ਦਾ ਸਮਾਗਮ ਉਹ ਗੁਰਦੁਆਰਾ ਟੱਲ ਰਾਏ ਸਾਹਿਬ ਵਿਖੇ ਹੋਇਆ। ਅੰਮ੍ਰਿਤ ਵੇਲੇ ਭੋਗ ਪਾ ਕੇ ਕੀਰਤਨ ਹੋਇਆ, ਉਪਰੰਤ ਪਰਿਵਾਰ ਨੂੰ ਜਿਹੜੇ ਆ ਉਹ ਸਿਰਪਾਉ ਦੀ ਬਖਸ਼ਿਸ਼ ਕੀਤੀ। ਇਹ ਸਿੱਖੀ ਹੈ ਹੀ ਸਿਧਾਂਤ ਆਪਾ ਮਿਟਾਉਣ ਦਾ, ਤੇ ਆਪਾ ਕੋਈ ਨਿੱਜ ਲਈ ਨਹੀਂ ਮਿਟਾਉਣਾ, ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਦੀਆਂ ਪੈੜਾਂ ਨੂੰ ਤੇ ਗੁਰੂ ਸਿਧਾਂਤ ਨੂੰ ਪੜਨਾ ਕੇ ਜਿਹੜੀਆਂ ਜਿਨ੍ਹਾਂ ਵੀ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਹਮੇਸ਼ਾ ਸਿੱਖ ਜਿਹੜੇ ਆ ਉਹ ਸ਼ਿੰਗਾਰੇ ਗਏ। ਤੇ ਉਹ ਦੋਵਾਂ ਸ਼ਹੀਦਾਂ ਦੀ ਅੱਜ ਪਵਿੱਤਰ ਯਾਦ ਦੇ ਵਿੱਚ ਉੱਥੇ ਅਖੰਡ ਪਾਠ ਸਾਹਿਬ ਦੀ ਪਰੰਪਰਾ ਸੀ ਤੇ ਉੱਥੇ ਅੱਜ ਉਹਨਾਂ ਦੀ ਯਾਦ ਵੀ ਮਨਾਈ ਗਈ।
ਅੱਜ ਆਪਾਂ ਭਾਈ ਅਵਤਾਰ ਸਿੰਘ ਖੰਡੇ ਦੀ ਮਹਾਨ ਬਰਸੀ ਦੇ ਉੱਤੇ ਪਹੁੰਚੇ ਹਾਂ। ਸਾਰੀ ਸਿੱਖ ਕੌਮ ਨੂੰ, ਦੁਨੀਆ ਨੂੰ ਅਫਸੋਸ ਹੈ ਕਿ ਪਹਿਲਾਂ ਕਾਂਗਰਸ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲੇ ਕੀਤੇ, ਪਰ ਸੋਚ ਕਾਂਗਰਸ ਤੇ ਬੀਜੇਪੀ ਤੇ ਆਰਐਸਐਸ ਸਾਰਿਆਂ ਦੀ ਇੱਕ ਹੈ। ਕਿਉਂ ਕਰਕੇ ਜਦੋਂ ਕਾਂਗਰਸ ਨੇ ਹਮਲੇ ਕੀਤੇ ਹੈ, ਫਿਰ ਬੀਜੇਪੀ ਤੇ ਆਰਐਸਐਸ ਨੇ ਨਹੀਂ ਬੋਲਿਆ। ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਮੈਂ ਪਾਰਲੀਮੈਂਟ ਦੇ ਵਿੱਚ ਗੱਲ ਦੋ ਵਾਰੀ ਕਰ ਚੁੱਕਿਆ, ਪਰ ਜਦੋਂ ਮੈਂ ਬੀਬੀ ਸੋਨੀਆ ਗਾਂਧੀ ਨੂੰ ਮਿਲਿਆ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਦੇ ਸੀਨੀਅਰ ਲੀਡਰਸ ਨੂੰ ਮਿਲਿਆ, ਮੈਨੂੰ ਪਤਾ ਲੱਗਿਆ ਕਿ ਇਹ ਜਿਹੜੀ ਹਿੰਦੂਤਵਾ ਕੌਮ ਹੈ, ਬੇਸ਼ੱਕ ਕਾਂਗਰਸ ਹੈ, ਬੀਜੇਪੀ ਹੈ, ਆਰਐਸਐਸ ਹੈ, ਕਾਮਰੇਡ ਨੇ, ਇਹ ਵਿੱਚੋਂ ਇੱਕ ਨੇ, ਇਹ ਭਾਰਤ ਨੂੰ ਆਪਣਾ ਕੌਮੀ ਮੁਲਕ ਮੰਨਦੇ ਆ। ਤੇ ਜਿਹੜੇ ਹੁਣ ਕਤਲ ਭਾਈ ਖੰਡੇ ਦੇ ਹੋਏ ਹੈ, ਨਿੱਜਰ ਸਾਹਿਬ ਦੇ ਹੋਏ ਹੈ, ਮਲਕ ਦੇ ਹੋਏ ਹੈ, ਸੁਖਦੂਲ ਸਿੰਘ ਦੇ ਹੋਏ ਹੈ, ਪਾਕਿਸਤਾਨ ਦੇ ਵਿੱਚ ਵੀ ਰੋਡੇ ਨੂੰ ਤੇ ਇਹ ਪਰਮਜੀਤ ਸਿੰਘ ਪੰਜਵੜ ਨੂੰ ਸਾਰਿਆਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ। ਇਹ ਕਹਿੰਦੇ ਹੈ ਕਿ ਅਸੀਂ ਤਾਂ ਨਹੀਂ ਗੱਲ ਕਰ ਸਕਦੇ ਕਿਉਂ ਕਰਕੇ ਇਹ ਨੈਸ਼ਨਲ ਪਾਲਿਸੀ ਦੇ ਮੁਤਾਬਕ ਕੀਤੇ ਗਏ ਹੈ। ਇਹਦਾ ਮਤਲਬ ਹੈ ਕਿ ਹਿੰਦੂਤਵਾ ਦੀ ਕੌਮੀ ਪਾਲਿਸੀ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਮਾਰ ਦਿੱਤਾ ਜਾਊਗਾ। ਜਿਵੇਂ ਮੈਂ ਬੋਲਦਿਆਂ ਕਿਹਾ, ਮੋਦੀ ਸਾਹਿਬ ਨੇ ਆਪ ਕਿਹਾ ਕਿ ਹੁਣ ਵਕਤ ਖਤਮ ਹੋ ਗਿਆ, ਜਿਹੜਾ ਸਿੱਖ ਇੱਥੇ ਖਾਲਿਸਤਾਨ ਦੀ ਗੱਲ ਕਰਕੇ ਬਾਹਰ ਦੇ ਮੁਲਕਾਂ 'ਚ ਭੱਜੂਗਾ, ਅਸੀਂ ਉੱਥੇ ਵੀ ਉਹਨੂੰ ਮਰਵਾ ਦੇਵਾਂਗੇ। ਇਹ ਰਾਜਨਾਥ ਸਿੰਘ ਨੇ ਵੀ ਕਿਹਾ, ਇਹ ਹੋਮ ਮਿਨਿਸਟਰ ਜਿਹੜਾ ਸ਼ਾਹ ਹੈ, ਫਿਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਡੋਇਲ ਹੈ, ਫਿਰ ਇਹ ਸਾਰੇ ਜੈ ਸਰੂਪ, ਜੈ ਸ਼ੰਕਰ ਸਾਰੇ ਇੱਕ ਨੇ ਕਿ ਇਹ ਨੈਸ਼ਨਲ ਪਾਲਿਸੀ ਹੈ ਸਿੱਖਾਂ ਨੂੰ ਮਾਰਨ ਦੀ, ਇਸ ਕਰਕੇ ਸਰਕਾਰ ਬੋਲੂਗੀ ਨਹੀਂ। ਸੋ ਦੂਜੇ ਪਾਸੇ ਸਿੱਖਾਂ ਨੂੰ ਹੁਣ ਦੇਖਣਾ ਚਾਹੀਦਾ ਹੈ ਕਿ ਤੁਹਾਡੀ ਨੈਸ਼ਨਲ ਪਾਲਿਸੀ ਕੀ ਹੈ, ਕਿ ਤੁਸੀਂ ਹਿੰਦੂਤਵਾ ਦੀ ਕੌਮੀ ਪਾਲਿਸੀ ਤੋਂ ਆਪਣੇ ਆਪ ਨੂੰ ਮਰਵਾਉਣਾ ਹੈ ਜਾਂ ਆਪਣੀ ਰੱਖਿਆ ਕਰਨੀ ਹੈ। ਇਹ ਸਿੱਖ ਕੌਮ ਨੂੰ ਫੈਸਲਾ ਕਰਨਾ ਪਊਗਾ ਇੱਕ ਵਾਰੀ, ਦੋ ਵਾਰੀ। ਹੁਣ ਇਲੈਕਸ਼ਨ ਹੋਏ ਹੈ, ਆਪਾਂ ਨੇ ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀ, ਆਪਾਂ ਉਹਨਾਂ ਨੂੰ ਸੱਤ ਮੈਂਬਰਸ ਪਾਰਲੀਮੈਂਟ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਹੈ, ਸੱਤ ਤੇ ਅੱਠਵਾਂ ਚੰਡੀਗੜ੍ਹ ਤੋਂ। ਸੋ ਸਿੱਖ ਕੌਮ ਆਪਣੀ ਪੀੜ੍ਹੀ ਥੱਲੇ ਆਪ ਝਾਤੀ ਮਾਰ ਲੇ ਕਿ ਉਹ ਆਜ਼ਾਦੀ ਚਾਹੁੰਦੀ ਹੈ ਕਿ ਗੁਲਾਮੀ ਚਾਹੁੰਦੀ ਹੈ, ਤੇ ਕੀ ਉਹ ਛਿੱਤਰਾਂ ਦੀ ਯਾਰ ਹੈ ਕਿ ਤੁਸੀਂ ਅਮਨ ਪਸੰਦ ਤਰੀਕੇ ਦੇ ਨਾਲ ਖੜਾ ਹੋ ਕੇ ਹਿੰਦੂਤਵਾ ਦਾ ਮੁਕਾਬਲਾ ਕਰਨਾ ਹੈ ਕਿ ਨਹੀਂ ਕਰਨਾ। ਹੁਣ ਤੁਸੀਂ ਪੁੱਛ ਲਓ ਜੋ ਕੁਛ ਪੁੱਛ।
ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇੱਥੇ ਸ਼ਹੀਦੀ ਪ੍ਰੋਗਰਾਮ ਹੋਇਆ, ਉਸ ਲਈ ਮੈਂ ਸਾਰੀ ਸੰਗਤ ਦਾ ਅਤੇ ਸ਼੍ਰੋਮਣੀ ਕਮੇਟੀ ਦਾ ਅਤੇ ਸਾਰੇ ਜਿਹੜੇ ਭੈਣ ਭਰਾ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜਾ ਇਹ ਸ਼ਹੀਦੀ ਸਮਾਗਮ ਹੋਇਆ ਜਾਂ ਮੇਰੇ ਪੁੱਤ ਨੂੰ ਸ਼ਹੀਦ ਕੀਤਾ ਗਿਆ, ਉਹ ਸਰਕਾਰ ਦੀਆਂ ਅਤੇ ਰਲ ਮਿਲ ਕੇ ਕੋਝੀਆਂ ਹਰਕਤਾਂ ਸੀਗੀਆਂ।
ਮੇਰੀ ਇੱਕ ਅਰਦਾਸ ਗੁਰੂ ਸਾਹਿਬ ਮੂਹਰੇ ਹੀ ਹੈ, ਉਹਨੂੰ ਮੈਂ ਫਾਈਲ ਫੜਾਈ ਹੈ, ਨਾ ਕਿਸੇ ਵਕੀਲ ਨੂੰ, ਨਾ ਕਿਸੇ ਦਲੀਲ ਦੀ ਮੈਨੂੰ ਲੋੜ ਹੈ। ਮੇਰਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹੀ ਨਿਬੇੜੇ ਕਰਨਗੇ। ਤੇ ਮੈਂ ਅੱਜ ਅਰਦਾਸ ਵੀ ਪਹਿਲਾਂ ਤੋਂ ਸ਼ੁਰੂ ਤੋਂ ਹੀ, ਜਿੱਦਣ ਦਾ ਸਾਡੇ ਨਾਲ ਇਹ ਕੰਮ ਹੋਇਆ, ਅਰਦਾਸ ਸੱਚੇ ਪਾਤਸ਼ਾਹ ਕੁਛ ਕੁ ਨੰਗੇ ਕੀਤੇ ਹੈ ਤੇ ਕੁਛ ਕੁ ਜਿਹੜੇ ਲੋਕ ਆ ਨੰਗੇ ਹੋਣਗੇ, ਤੇ ਸਰਕਾਰਾਂ ਤਾਂ ਸਭ ਤੋਂ ਵੱਡੀਆਂ ਕੋਝੀਆਂ ਚਾਲਾਂ ਨੇ। ਮੇਰਾ ਪੁੱਤ ਜਾਣ ਵਾਲਾ ਨਹੀਂ ਸੀਗਾ, ਕੋਈ ਉਹਨੂੰ ਬਿਮਾਰੀ ਨਹੀਂ ਸੀ। ਸਰਕਾਰ ਨੇ ਸਾਜ਼ਿਸ਼ ਨਾਲ ਕੀਤਾ, ਸਾਜ਼ਿਸ਼ ਨਾਲ ਇਹ ਜ਼ਹਿਰ ਦਿੱਤੀ ਗਈ ਹੈ। ਮੇਰੇ ਪੁੱਤ ਨੂੰ ਕੋਈ ਬਿਮਾਰੀ ਨਹੀਂ ਸੀ। ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੂਹਰੇ ਹੀ ਆ, ਸੱਚੇ ਪਾਤਸ਼ਾਹ ਤੂੰ ਮੇਰੇ ਨਾਲ ਖੜ੍ਹ ਤੇ ਜਿਹਨੇ ਵੀ ਮੇਰੇ ਪੁੱਤ ਨਾਲ ਇਹ ਧੋਖਾ ਕੀਤਾ ਉਹਨੂੰ ਨੰਗਿਆਂ ਕਰ। ਤੇਰੇ ਮੂਹਰੇ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਇੱਕ ਪੋਸਟ ਤੁਸੀਂ ਫੇਸਬੁੱਕ ਤੇ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਲਿਖਿਆ ਗਿਆ ਸੀ, ਉਹ ਪੋਸਟ ਤੁਹਾਡੀ ਆ ਜਾਂ ਹੋਰ ਕਿਸੇ ਦੀ ਆ ਜੀ?
ਕਿਹੜੀ ਜੀ?
ਜਿਹੜੀ ਫੇਸਬੁੱਕ ਤੇ ਪਾਈ ਸੀ ਮਾਤਾ ਜੀ ਨੇ, ਇਸ਼ਤਿਹਾਰ ਇਸ਼ਤਿਹਾਰ ਵਿਰੋਧੀ ਪਾਈ ਸੀ।
ਨਹੀਂ, ਫੇਸਬੁੱਕ ਤੇ ਅਸੀਂ ਸਿਰਫ ਸੱਦਾ ਦਿੱਤਾ। ਇਸ਼ਤਿਹਾਰ ਦੇਖੋ, ਇਸ਼ਤਿਹਾਰ ਸਾਡੇ ਵੱਲੋਂ ਨਾ ਤਾਂ ਸਾਡੇ ਕੋਲ ਐਡੀ ਪੂੰਜੀ ਆ, ਨਾ ਕੋਈ ਗੱਲਬਾਤ ਆ।
ਹਾਂਜੀ ਹਾਂਜੀ
ਅਸੀਂ ਅਸੀਂ ਕੌਮ ਨੂੰ ਜਿਹੜਾ ਇੱਕ ਪੋਸਟਰ ਦੇ ਜ਼ਰੀਏ, ਜਿਹੜਾ ਮਾਤਾ ਦੇ ਨਾਂ ਤੇ ਪੋਸਟਰ ਵਾਇਰਲ ਸੀਗਾ, ਅਸੀਂ ਉਹੀ ਇੱਕ ਸੁਨੇਹਾ ਲਾਇਆ ਤੇ ਸ਼ਹੀਦੀ ਸਮਾਗਮ ਪਰਿਵਾਰ ਵੱਲੋਂ ਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਵੱਲੋਂ ਮਨਾਇਆ ਗਿਆ।
ਇਹ ਸਾਰੇ ਸੰਗਤ ਦਾ ਰਲ ਕੇ ਹੈ,
ਕਿਸੇ
ਜੀ।
ਕੋਈ ਇੱਕ ਨਿੱਜੀ ਪਾਰਟੀ ਦਾ ਨਹੀਂ ਸੀ ਜਾਂ ਕੋਈ ਪੰਥਕ ਪਾਰਟੀ ਦਾ ਸੀ ਨਿੱਜੀ ਨਹੀਂ, ਇਹ ਸਾਰਿਆਂ ਨੇ ਰਲ ਮਿਲ ਕੀਤਾ ਸੀ। ਕੌਣ ਕਰਨ ਵਾਲੇ? ਸੰਗਤ ਨੇ ਕੀਤਾ, ਸੰਗਤ ਕਰ ਰਹੀ ਹੈ। ਸ਼ਾਬਾਸ਼, ਬਹੁਤ ਬਹੁਤ ਧੰਨਵਾਦ ਸੰਗਤ ਦਾ। ਤੇ ਇਹ ਜਿਹੜੀ ਕਮੇਟੀ ਹੈ
ਮਾਤਾ ਜੀ, ਤੁਹਾਡਾ ਬੇਟਾ ਭਾਈ ਅਵਤਾਰ ਸਿੰਘ ਯੂਕੇ ਦੇ ਵਿੱਚ ਸਰੀਰਕ ਪਿਆਨਾ ਕਰ ਜਾਂਦੇ ਤੇ ਅਜੇ ਤੱਕ ਉੱਥੋਂ ਦੀ ਅ, ਜਿਹੜੀ ਗਵਰਨਮੈਂਟ ਆ ਕੋਈ ਇਨਵੈਸਟੀਗੇਸ਼ਨ ਰਿਪੋਰਟਸ ਤੁਹਾਨੂੰ ਦੇ ਸਕੇ ਨੇ ਜੀ?
ਉਹ ਸਾਡੀ ਕੋਸ਼ਿਸ਼ ਜਾਰੀ ਹੈ ਵੀ ਹੋਵੇ, ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਚੱਲ ਰਹੀ ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ, ਚੱਲ ਰਹੀ ਹੈ, ਪਰ ਹਜੇ ਤੱਕ ਕੋਈ ਤੱਥ ਜਿਹੜੇ ਆ ਉਹ ਸਾਹਮਣੇ ਨਹੀਂ ਆਏ।
ਅਰੇ ਖਦਸ਼ਾ ਹੋ ਸਕਦਾ ਕਿ ਹੋਰ ਵੀ ਜਿਹੜੇ ਸਿੱਖ ਨੌਜਵਾਨ ਬਾਹਰਲੀਆਂ ਕੰਟਰੀਆਂ ਸੇਵਾਵਾਂ ਕਰ ਰਹੇ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਸ਼ਹੀਦ ਕੀਤਾ ਜਾ ਸਕਦਾ।
ਉਹ ਜੋ ਸਰਕਾਰ ਸਾਡੇ ਨਾਲ ਹੋਇਆ, ਮੈਂ ਮੇਰੇ ਇੱਕ ਮਾਂ ਨੂੰ ਜਿਹੜੀ ਠੇਸ ਪਹੁੰਚੀ ਹੈ, ਉਹ ਮਾਂ ਜਿਹੜਾ ਜਿਹਦਾ ਪੁੱਤ ਐਂ ਗਿਆ ਤੇ ਉਹ ਤਾਂ ਐਂ ਕਹੂਗੀ ਹੋਰ ਵੀ ਪੁੱਤ ਲੁਕੋ ਲਓ, ਲੋਕੋ ਪੁੱਤਾਂ ਨੂੰ ਲੁਕੋ ਲਓ। ਮੈਂ ਤਾਂ ਇਹੀ ਕਹੂੰਗੀ, ਜਿਵੇਂ ਮੇਰਾ ਪੁੱਤ ਕੋਈ ਹਰਕਤ ਨਾਲ ਇੱਦਾਂ ਕੀਤਾ ਗਿਆ ਹੈ ਤੇ ਮੈਂ ਇਹ ਮੈਂ ਕਹੂੰਗੀ। ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹਾਂ, ਜੇ ਅਸੀਂ ਡਰ ਕੇ ਰਹੇ ਤੇ ਸਾਨੂੰ ਕਿਸੇ ਨੇ ਜੀਣ ਨਹੀਂ ਦੇਣਾ। ਅਸੀਂ ਜੀ ਨਹੀਂ ਸਕਦੇ ਡਰ ਕੇ ਅਸੀਂ।
ਧੰਨਵਾਦ, ਧੰਨਵਾਦ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਹਾਨ ਸ਼ਹੀਦੀ ਸਮਾਗਮ ਮਨਾਇਆ ਗਿਆ, ਓਕੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਔਰ All India Sikh Students Federation ਦੇ ਕੌਮੀ ਪ੍ਰਧਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ, ਉਹਨਾਂ ਮਹਾਨ ਸਿੱਖ ਜਰਨੈਲਾਂ ਵੱਲੋਂ ਆਰੰਭੇ ਹੋਏ ਸਿੱਖ ਆਜ਼ਾਦੀ ਦੇ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਕੌਮੀ ਸ਼ਹੀਦ ਅਮਰ ਸ਼ਹੀਦ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਨਿੱਜਰ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਖੰਡਾ, ਜਿਨ੍ਹਾਂ ਦਾ ਪਹਿਲਾ ਸ਼ਹੀਦੀ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਦਰਮਿਆਨ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ Khalsa, Sikh Student Federation, Sikh Youth Federation Bhindranwala, Shiromani Gurdwara Prabandhak Committee ਔਰ ਭਾਈ ਅਵਤਾਰ ਸਿੰਘ ਖੰਡਾ ਦੇ ਸਤਿਕਾਰਯੋਗ ਮਾਤਾ ਜੀ ਔਰ ਸਮੁੱਚੇ ਖਾਲਸਾ ਪੰਥ ਵੱਲੋਂ ਚੜ੍ਹਦੀ ਕਲਾ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਹੀਦ ਸਿੰਘਾਂ ਦਾ ਜੋ ਪਹਿਲਾ ਸ਼ਹੀਦੀ ਦਿਹਾੜਾ ਹੈ, ਉਹ ਮਨਾਇਆ ਗਿਆ ਹੈ। ਔਰ ਅੱਜ ਇਸ ਸਥਾਨ ਤੋਂ, ਇਸ ਸ਼ਹੀਦੀ ਸਮਾਗਮ ਤੋਂ ਜੋ ਕੌਮ ਨੂੰ ਅੱਜ ਸੰਦੇਸ਼ ਮਿਲਿਆ ਹੈ, ਉਹ ਇਹੋ ਹੀ ਹੈ ਕਿ ਸਿੱਖ ਕੌਮ ਆਪਣੇ ਧਰਮ ਲਈ, ਆਪਣੀ ਕੌਮ ਲਈ ਔਰ ਆਪਣੀ ਆਜ਼ਾਦੀ ਲਈ ਹਮੇਸ਼ਾ ਜੂਝਦੀ ਆਈ ਹੈ ਤੇ ਜੂਝਦੀ ਰਹੇਗੀ ਜਦੋਂ ਤੱਕ ਸੰਪੂਰਨ ਖਾਲਸਾ ਰਾਜ ਦੇ ਬੇਗਮਪੁਰਾ ਦੇ ਖਾਲਸਾ ਪੰਥਮ ਪਰਚਮ ਨਹੀਂ ਝੁਲਾ ਲੈਂਦਾ। ਇਹ ਸ਼ਹੀਦੀਆਂ ਅਟਲ ਨੇ ਔਰ ਉਹ ਖਾਲਸਾ ਰਾਜ ਦੀਆਂ ਨੀਹਾਂ ਵਿੱਚ ਮਜ਼ਬੂਤ ਸਰੀਆ, ਇੱਟਾਂ ਤੇ ਚੂਨੇ ਦਾ ਕੰਮ ਕਰਦੇ ਆ। ਸਾਡਾ ਸ਼ਹੀਦਾਂ ਦਾ ਪਵਿੱਤਰ ਖੂਨ ਡੁੱਲਾ ਖੂਨ ਨਹੀਂ ਅਜਾਈ ਸਾਡਾ ਜਾਣਾ, ਦਿੱਲੀਏ ਨਹੀਂ ਦਿਲ ਚੋਂ ਭੁਲੇਖਾ ਕੱਢਦੇ। ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਦੇ ਹਾਂ, ਆਓ ਮਿਲ ਕੇ ਆਪਣੀ ਕੌਮ ਦੇ ਆਜ਼ਾਦੀ ਦੇ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖੀਏ। ਔਰ ਅਸੀਂ ਕੈਨੇਡਾ ਦੀ ਸਰਕਾਰ ਨੂੰ ਔਰ ਇੰਗਲੈਂਡ ਦੀ ਸਰਕਾਰ ਨੂੰ ਇਹ ਕਹਾਂਗੇ ਕਿ ਜਿਹੜੇ ਦੋਸ਼ੀਆਂ ਨੇ ਸਾਡੇ ਭਾਈ ਨਿੱਜਰ ਸਾਹਿਬ ਤੇ ਭਾਈ ਅਵਤਾਰ ਸਿੰਘ ਖੰਡਾ ਨੂੰ ਸ਼ਹੀਦ ਕੀਤਾ, ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ, ਜਿਹਦੇ ਨਾਲ ਕਿ ਸਾਡੀ ਕੌਮ ਦੇ ਹਿਰਦਿਆਂ ਨੂੰ ਸ਼ਾਂਤੀ ਮਿਲ ਸਕੇ। ਮੈਂ ਇੰਨੀਆਂ ਬੇਨਤੀਆਂ ਨਾਲ,
ਸਰਕਾਰ ਤੋਂ ਕੋਈ ਆਸ ਰੱਖਦੇ ਹੋ?
ਜਿਹੜੀ ਹਿੰਦ ਹਕੂਮਤ ਨੇ ਸਾਡੇ ਅੱਜ ਤੱਕ ਬੱਤੀ ਬੱਤੀ ਸਾਲਾਂ ਤੋਂ ਸਿੰਘ ਜੇਲ੍ਹਾਂ ਵਿੱਚ ਉਹਨਾਂ ਦੀਆਂ ਜਵਾਨੀਆਂ ਰੋਲ ਦਿੱਤੀਆਂ ਨੇ, ਗਾਲ ਦਿੱਤੀਆਂ ਨੇ, ਪਰ ਉਹ ਕੌਮ ਦੇ ਨਾਇਕ ਨੇ, ਕੌਮ ਦੇ ਹੀਰੋ ਨੇ। ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਕੌਮ ਨੇ ਜਥੇਦਾਰ ਪ੍ਰਮਾਣਿਤ ਕੀਤੇ ਨੇ, ਸਥਾਪਿਤ ਕੀਤੇ ਨੇ। ਅੱਜ ਤੱਕ ਤਾਂ ਉਹਨਾਂ ਦੇ ਭਾਰਤ ਹਕੂਮਤ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹਨਾਂ ਨੂੰ ਰਿਹਾ ਤੱਕ ਨਹੀਂ ਕੀਤਾ ਗਿਆ। ਅਸੀਂ ਇਸ ਭਾਰਤੀ ਸਿਸਟਮ ਤੋਂ, ਭਾਰਤੀ ਨਿਜ਼ਾਮ ਤੋਂ ਕਿਸੇ ਕਿਸਮ ਦੀ ਆਸ ਨਹੀਂ ਰੱਖਦੇ। ਜੇ ਅਸੀਂ ਆਸ ਰੱਖਦੇ ਹਾਂ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਦੇ ਸਾਜੇ ਨਵਾਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਖਾਲਸਾ ਪੰਥ ਦਿੱਲੀ ਦੇ ਤਖਤ ਨਾਲ ਆਖਰੀ ਸਾਹਾਂ ਤੱਕ ਟੱਕਰ ਲਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਾਲ ਇੰਗਲੈਂਡ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ, ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦੀ ਟਾਰਗੇਟ ਕਿਲਿੰਗ ਹੋਈ ਹੈ। ਉਹਨਾਂ ਦੀ ਅੱਜ ਅਸੀਂ ਇੱਥੇ ਪਹਿਲੀ ਵਰਸੀ ਮਨਾਈ ਹੈ ਤੇ ਅਸੀਂ ਇਹ ਕਿਹਾ ਹੈ ਕਿ ਪਿਛਲੇ ਚਾਲੀ ਸਾਲ ਤੋਂ ਸਿੱਖਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ।
ਤੇ ਇੱਥੇ ਕੋਈ ਇਨਸਾਫ ਦੀ ਆਸ ਨਹੀਂ ਹੈ। ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹੀ ਹੈ ਕਿ ਇੰਟਰਨੈਸ਼ਨਲ ਕਮਿਸ਼ਨ ਬਣਾਉਣਾ ਚਾਹੀਦਾ ਪ੍ਰਾਈਵੇਟ ਬੰਦਿਆਂ ਦਾ, ਜਿਹਦੇ 'ਚ ਵੱਡੇ ਵਕੀਲ ਤੇ ਜੱਜਸ ਲੈਣੇ ਚਾਹੀਦੇ ਹੈ, ਜਿਹੜੇ ਇਸ ਗੱਲ ਨੂੰ ਇਨਵੈਸਟੀਗੇਸ਼ਨ ਕਰਨ ਕਿ ਇਹਨਾਂ ਦੋਨਾਂ ਦੀ ਟਾਰਗੇਟ ਕਿਲਿੰਗ ਕਿਹਨੇ ਕਰਾਈ ਹੈ। ਤੇ ਉਹ ਅਸੀਂ ਜਦੋਂ ਉਹ ਜਿਹੜੀ ਰਿਪੋਰਟ ਹੈ, ਉਹ ਸਾਰਾ ਕੁਝ ਜਨਤਕ ਨੰਗਿਆਂ ਕਰੇਗੀ। ਤੇ ਅੱਜ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਹੈਗਾ, ਇਹ ਉਦੋਂ ਮਿਲੂਗਾ ਜਦੋਂ ਸਿੱਖ ਪਾਵਰ 'ਚ ਆਉਣਗੇ।
ਸ਼੍ਰੋਮਣੀ ਕਮੇਟੀ ਨੇ ਕੀ ਤੁਹਾਨੂੰ ਆਸ਼ਵਾਸਨ ਦਵਾਇਆ ਜੀ?
ਸ਼੍ਰੋਮਣੀ ਕਮੇਟੀ ਨੇ ਸਾਨੂੰ ਇਹ ਕਿਹਾ ਸੀ ਕਿ ਇਹ ਜਿਹੜਾ ਫੰਕਸ਼ਨ ਅਸੀਂ ਤੁਹਾਨੂੰ ਜਗ੍ਹਾ ਦਿੱਤੀ ਹੈ, ਇੱਥੇ ਤੁਸੀਂ ਆਪ ਦੀ ਗੱਲ ਕਰ ਸਕਦੇ ਹੋ। ਪਰ ਸ਼੍ਰੋਮਣੀ ਕਮੇਟੀ ਦੇ ਇੱਕ ਐਸਜੀਪੀਸੀ ਮੈਂਬਰ ਨੇ ਐਂਡ ਤੇ, ਕਿਉਂਕਿ ਗਿਆਰਾਂ ਹਜ਼ਾਰ ਰੁਪਈਆ ਅਸੀਂ ਜਮ੍ਹਾਂ ਕਰਾਇਆ, ਪਾਠ ਅਸੀਂ ਕਰਵਾਇਆ, ਤਾਂ ਉਹਨੇ ਇਹ ਸਾਰੇ ਫੰਕਸ਼ਨ ਨੂੰ ਆਪ ਦੇ ਨਾਂ ਤੇ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਜਿਹੜਾ ਉਹਨਾਂ ਦਾ ਮੁਲਾਜ਼ਮ ਹੈ, ਅਰਦਾਸੀਆ ਹੈ, ਉਹਨੂੰ ਕਹਿ ਦਿੱਤਾ ਹੈ ਕਿ ਇਹ ਸ਼੍ਰੋਮਣੀ ਕਮੇਟੀ ਆਰਗੇਨਾਈਜ਼ ਕਰ ਰਹੀ ਹੈਗੀ ਹੈ, ਜਿਹੜੀ ਬਹੁਤ ਮਾੜੀ ਗੱਲ ਹੈ।
बैंक्वेट हॉल की विशाल संग्रह अब आपके गो बैंक्वेट्स डॉट कॉम पर। गोल्ड मेंबरशिप ऑफर पाँच लाख पर और बेनिफिट मिलेगा वर्थ टेन लाख रुपीस का, जहां पर veg and non veg function के लिए दो सौ लोगों के लिए बैंक्वेट हॉल अवेलेबल है और साथ ही यहां twenty rooms absolutely free, swimming pool access three years के लिए पैंतीस परसेंट डिस्काउंट फूड और बेवरेजेस के ऊपर, पच्चीस spa and body massage free three years के लिए। इतना ही नहीं, one bridal makeup by Hair Place Model Town एवं ten party makeup absolutely free मिलेगा। इसके अलावा दो दुबई टिकट्स एब्सोल्युटली फ्री पर मिलेगा। आज ही संपर्क कीजिए गो बैंक्वेट्स डॉट कॉम से six two three nine double zero zero six three two इस नंबर पर।